ਸੋ ਇਹ ਸ੍ਰੁਤੀ ਭੈਣ ਜੀ ਸਾਡੇ ਨਾਲ ਨੇ, ਇਹ ਆਪਣਾ ਐਕਸਪੀਰੀਅੰਸ ਸੰਗਤ ਦੇ ਨਾਲ ਸਾਂਝਾ ਕਰ ਸਕਦੇ।
ਧੰਨਯ ਹਾਂਜੀ। ਮੈਂ ਤੇ ਧੰਨਵਾਦ ਕਰਨ ਵਾਸਤੇ ਫੋਨ ਕੀਤਾ ਹੈ ਅੱਜ। ਮੈਂ ਕਿਹਾ ਮੈਂ ਥੱਕ ਗਈ ਸੀ, ਦੇਸੀ ਤੇ ਅੰਗਰੇਜ਼ੀ ਸਾਰੀ ਦਵਾਈਆਂ, ਰਿਵੋਟਰਿਲ, ਜ਼ੋਲ ਫਰੈਸ਼, ਰਾਮਦੇਵ ਜੀ ਕੋਲੋਂ ਲੈ ਕੇ ਆਈ, ਤੇ ਨੀਂਦ ਦੀ ਇੰਨੀ ਪ੍ਰੋਬਲਮ ਹੈਰੀਡਿਟਰੀ ਹੈਗੀ ਵੈਸੇ ਸਾਡੀ ਤਾਂ। ਪਰ ਕੁਝ ਦਿਨਾਂ ਤੋਂ ਮੈਂ ਪ੍ਰਯੋਗ ਸ਼ੁਰੂ ਕੀਤਾ। ਮੈਂ ਕਿਹਾ ਮੈਂ ਬਾਣੀ ਵਿਚਾਰ ਰਾਤੀ ਸੁਣਾਂਗੀ ਫੋਨ ਔਨ ਕਰਕੇ, ਤੇ ਮੈਂ ਕਿਹਾ ਪਹਿਲੇ ਹੋ ਜਾਣ ਦਸ ਪੰਦਰਾਂ ਦਿਨ, ਤਾਂ ਹੀ ਮੈਂ ਵੀਰ ਜੀ ਨਾਲ ਸ਼ੇਅਰ ਕਰਾਂਗੀ। ਹੁਣ ਬਿਨਾਂ ਗੋਲੀ ਦੇ, ਬਿਨਾਂ ਇਸਦੇ ਮੈਨੂੰ ਫਸਟ ਕਲਾਸ ਨੀਂਦ ਆ ਜਾਂਦੀ ਹੈ। ਤੇ ਬਸ ਉਹੀ ਮੇਰਾ ਵੈਦ ਗੁਰੂ ਗੋਬਿੰਦਾ, ਉਹੀ ਭਾਵਨਾ ਹੁਣ ਦਿਲ 'ਚ ਘਰ ਕਰ ਗਈ ਹੈ ਕਿ ਵਾਹਿਗੁਰੂ ਦੀ ਨਜ਼ਰ ਹੋਵੇ ਤੇ ਤੁਹਾਡਾ ਇਸ ਤਰ੍ਹਾਂ ਦਾ ਗੁਰਬਾਣੀ ਦੇ ਨਾਲ ਜੋੜਨਾ ਮੇਰੇ ਵਾਸਤੇ ਇੱਕ ਦਵਾਈ ਬਣ ਗਈ ਹੈ। ਹਾਂਜੀ।
ਜੀ ਸੁਸ਼ਮਾ ਭੈਣ ਜੀ, ਮੈਂ ਇਹ ਪੁੱਛਣਾ ਚਾਹਾਂਗਾ ਕਿ ਇਹ ਪ੍ਰੋਬਲਮ ਜਿਹੜੀ ਕਿਤਨੇ ਟਾਈਮ ਤੋਂ ਸੀ?
ਇਹ ਤੇ ਮੈਨੂੰ ਦਸ ਅੱਠ ਦਸ ਸਾਲ ਹੋ ਗਏ। ਪਤਾ ਹੈ ਗੁਰਦੁਆਰੇ ਵੀ ਸਭ ਨੂੰ, ਗੁੱਡੀ ਭੈਣ ਜੀ ਨਾਲ ਵੀ ਕਈ ਵਾਰੀ ਗੱਲ ਹੁੰਦੀ ਸੀ, ਗੁਰਦੁਆਰੇ ਵੀ ਹੋਈ ਹੈ। ਮੈਂ ਕਹਿੰਦੀ ਸੀ ਮੇਰੇ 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 ਵਾਸਤੇ ਅਰਦਾਸ ਕਰੋ ਕਿ ਮੈਨੂੰ ਰਾਤੀ ਨੀਂਦ ਆ ਜਾਏ। ਸਵੇਰੇ ਚਾਰ ਵਜੇ ਗੁਰਦੁਆਰਾ ਖੁੱਲਣ ਦਾ ਟਾਈਮ ਹੁੰਦਾ ਤੇ ਮੇਰਾ ਨੀਂਦ ਦਾ ਟਾਈਮ ਹੁੰਦਾ। ਬੜਾ ਮਨ ਅਫਸੋਸ ਕਰਦਾ ਹੈ ਕਿ ਬਈ ਹੁਣ ਅਹ, ਦੇਖਦੀ ਸੀ ਪੀਟੀਸੀ ਸਿਮਰਨ, ਪੀਟੀਸੀ ਪੰਜਾਬੀ ਲਾ ਕੇ ਕਿ ਬਈ ਹੁਣ ਪ੍ਰਕਾਸ਼ ਹੋਣ ਦਾ ਟਾਈਮ ਹੈ ਤੇ ਮੈਂ ਸੋ ਜਾਵਾਂਗੀ। ਬੜਾ ਦੁੱਖ ਲੱਗਦਾ ਸੀ। ਤੇ ਅੱਠ ਦਸ ਸਾਲ ਤੋਂ ਇਹ ਪ੍ਰੋਬਲਮ ਸੀ, ਪਰ ਹੁਣ
ਹਮ ਸੰਗਤ ਜੀ, ਬਾਕੀ ਮਾਈਕ ਬੰਦ ਰੱਖੋ ਜੀ। ਜੀ ਭੈਣ ਜੀ।
ਹਾਂਜੀ, ਹੁਣ ਹਾਂ, ਬਸ ਵਾਹਿਗੁਰੂ ਅੱਗੇ ਇਸ ਤਰ੍ਹਾਂ ਹੀ ਆਪਣੇ ਚਰਨਾਂ ਨਾਲ ਜੋੜੀ ਰੱਖੇ। ਤੇ ਮੈਨੂੰ ਤਾਂ ਇਹ ਹੀ ਬਸ ਦਾਰੂ ਮੇ- ਮੇਰੇ ਹੋ ਗਈ ਕਿ ਮੈਂ ਰਾਤੀ ਬਾਣੀ ਵਿਚਾਰ ਸੁਣਨੀ ਆ। ਕਈ ਵਾਰੀ ਇੰਨਾ ਹੁੰਦਾ ਕਿ ਬਈ ਫੋਨ ਬੰਦ ਕਰਾਂ ਤੇ ਹੁਣ ਨੀਂਦ ਦਾ ਝ- ਝੂਟਾ ਆਉਣ ਲੱਗ ਜਾਂਦਾ ਹੈ ਕਿ ਬਈ ਬ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤਾਂ ਹੋ ਜਾਵੇ, ਰੁਕ ਜਾਵਾਂ, ਅਰਦਾਸ ਤੇ ਹੋ ਜਾਵੇ। ਕਈ ਵਾਰੀ ਇਸ ਤਰ੍ਹਾਂ ਹੁਣ ਇੱਕ ਖੁਮਾਰ ਜਿਹਾ ਆ ਜਾਂਦਾ ਹੈ।
ਅੱਛਾ, ਅੱਠ ਤੋਂ ਦਸ ਸਾਲ ਪੁਰਾਣੀ ਬਿਮਾਰੀ ਸੀ, ਠੀਕ ਹੈ?
ਹਾਂਜੀ। ਹਾਂਜੀ।
ਔਰ ਇਹ ਦਵਾਈਆਂ ਖਾਂਦੇ ਕਿੰਨਾ ਚਿਰ ਹੋ ਗਿਆ ਸੀ? ਤਕਰੀਬਨ ਇੰਨਾ ਹੀ ਸਮਾਂ ਹੋ ਗਿਆ ਹੋਵੇਗਾ।
ਹਾਂਜੀ, ਕਾਫੀ ਟਾਈਮ ਹੋ ਗਿਆ ਦਵਾਈਆਂ ਖਾਂਦੇ ਵੀ, ਮਤਲਬ ਹੋ ਗਿਆ। ਮੇਰੀ ਮੰਮੀ ਨੂੰ ਨਾ ਬਿਲਕੁਲ ਇਹ ਦਵਾਈਆਂ ਨਾਲ ਵੀ ਨੀਂਦ ਨਹੀਂ ਆਉਂਦੀ ਸੀ। ਹੁਣ ਮੈਂ ਇਹ ਡਰਦੀ ਸੀ ਕਿ ਬਈ ਉਹੀ ਚੀਜ਼ ਮੇਰੇ ਨਾਲ ਨਾ ਹੋ ਜਾਏ ਕਿ ਮੈਂ ਦਵਾਈ ਖਾ ਕੇ ਵੀ ਨਾ ਸੋਵਾਂ, ਤੇ ਛੋੜਨਾ ਚਾਹੁੰਦੀ ਸੀ ਦਵਾਈ, ਵਿੱਚੋਂ ਵਿੱਚੋਂ ਸਕਿਪ ਕਰ ਜਾਂਦੀ ਸੀ, ਪਰ ਉਹੀ ਸਕਿਪ ਕਰਦੇ ਹਾਂ ਤਾਂ ਫਿਰ ਜਾਗਦੀ ਰਹਿੰਦੀ ਸੀ ਪੂਰੀ ਰਾਤ। ਫਿਰ ਵੀ ਮੈਂ ਮਹੀਨਾ ਡੇਢ ਮਹੀਨਾ ਵਿੱਚੋਂ ਛੋੜ ਦਿੰਦੀ ਸੀ ਕਿ ਮੈਂ ਆਦਤ ਨਹੀਂ ਪਾਣੀ ਦਵਾਈ ਦੀ, ਤੇ ਫਿਰ ਉਹ ਪਰੇਸ਼ਾਨ ਰਹਿੰਦੀ ਸੀ ਪੂਰੀ ਰਾਤ।
ਹੂੰ
ਫਿਰ ਇਸ ਤਰ੍ਹਾਂ ਬਸ ਹੁਣ ਇਹੀ ਅਹ, ਦਿਮਾਗ 'ਚ ਆਇਆ ਇੱਕ ਦਿਨ ਕਿ ਬਈ ਰਾਤੀ ਵੇਲੇ ਆਪਣਾ YouTube ਤੇ ਐਪ ਸੁਣਾ ਤੇ ਸ਼ਾਇਦ, ਨਹੀਂ ਤੇ ਪਾਠ ਵੀ ਕਰਦੀ, ਸਭ ਕੁਝ ਕਰਦੀ ਸੀ, ਪਰ ਪਤਾ ਨਹੀਂ ਕਿਉਂ ਉਹ ਮੰਮ- ਮੰਮੀ ਦਾ ਦੇਖਦੀ ਹਾਂ, ਭਰਾਵਾਂ ਦਾ ਦੇਖਦੀ ਹਾਂ, ਕੁਝ ਹੈਰੀਡਿਟਰੀ ਪ੍ਰੋਬਲਮ ਹੈ ਤੇ ਜਾਂਦੇ ਹਨ, ਉਹ ਉਹ ਵੀ ਦਵਾਈ ਲੈਂਦੇ ਨੇ।
ਉਹਨਾਂ ਕਰੋ।
ਹੂੰ ਜੀ। ਤੇ ਅੱਛਾ, ਇਹ ਕਿੰਨਾ ਚਿਰ ਹੋ ਗਿਆ ਜੀ ਇਹ ਅ, ਤੁਸੀਂ ਇਦਾਂ ਰਾਤੀ ਸੁਣਦੇ ਹੋ ਤੇ?
ਇਹ ਹੁਣ ਡੇਢ ਮਹੀਨਾ ਹੋ ਗਿਆ, ਡੇਢ ਮਹੀਨਾ ਹੋ ਗਿਆ। ਹਾਂਜੀ, ਪੰਦਰਾਂ ਦਿਨ ਤਾਂ ਥੋੜਾ ਜਿਹਾ ਰਹੀ ਪ੍ਰੋਬਲਮ, ਪਰ ਮਹੀਨੇ ਤੋਂ ਮੈਂ ਬਿਲਕੁਲ ਫਸਟ ਕਲਾਸ।
ਹੂੰ।
ਆਪਣਾ ਪਾਠ ਖਤਮ ਹੁੰਦੇ ਹੀ, ਅਰਦਾਸ ਹੁੰਦੇ ਹੀ ਮੈਂ ਆਪਣਾ ਫੋਨ ਆਫ ਕਰਦੀ ਹਾਂ ਤੇ ਸਕੂਨ ਦੀ ਨੀਂਦ ਸੋ ਜਾਂਦੀ ਹਾਂ ਬਿਲਕੁਲ। ਥੋੜੇ ਰੁਝੇਵੇਂ ਹੈਗੇ, ਜਾਣਾ ਪੈਂਦਾ ਰੋਜ਼ ਗੁੜਗਾਵਾਂ, ਇਧਰ ਉਧਰ ਦੌੜਨਾ ਪੈਂਦਾ, ਤੇ ਮੈਂ ਸ਼ੇਅਰ ਨਹੀਂ ਕਰ ਸਕੀ, ਕਲਾਸ ਆ ਨਹੀਂ ਸਕੀ, ਨਹੀਂ ਤੇ ਮੇਰਾ ਬੜਾ ਦਿਲ ਸੀ ਕਿ ਮੈਂ ਜਾ ਕੇ ਵੀਰ ਜੀ ਨੂੰ ਧੰਨਵਾਦ ਕਰਾਂ।
ਜੀ, ਧੰਨਵਾਦ, ਸ਼ੁਕਰਾਨਾ ਜਿਹੜਾ ਗੁਰੂ ਸਾਹਿਬ ਦਾ।
ਹੂੰ ਬਹੁਤ ਵਧੀਆ। ਗੁਰੂ ਸਾਹਿਬ।
ਸੰਗਤ ਜੀ, ਇਹ ਇਹ ਗੱਲਬਾਤ ਸਾਂਝੀ ਜਿਹੜੀ ਭੈਣ ਜੀ ਨਾਲ ਕੀਤੀ ਆ, ਭੈਣ ਜੀ ਨੇ ਸਾਡੇ ਨਾਲ ਸਾਂਝ ਪਾਈ ਔਰ ਸਾਰੇ ਇਹ ਜੋ ਸਵਾਲ ਪੁੱਛੇ, ਉਹਦਾ ਇੱਕੋ ਮਕਸਦ ਸੀ ਕਿ ਜਿਹੜਾ ਸਾਡੇ ਮਨ ਚਿੱਤ ਦੇ ਅੰਦਰ ਕਿਤੇ ਨਾ ਕਿਤੇ ਕੋਈ ਭਰੋਸਾ ਜਿਹੜਾ ਡੋਲਦਾ ਹੈ ਨਾ, ਪਤਾ ਨਹੀਂ ਪਤਾ ਨਹੀਂ ਹੋਏਗਾ ਕਿ ਨਹੀਂ ਹੋਏਗਾ, ਇੱਕ ਤਾਂ ਇਹ ਮਨ ਦੇ ਅੰਦਰ ਬਣਿਆ ਰਹਿੰਦਾ। ਅਰਦਾਸ ਅਸੀਂ ਕਰਦੇ ਹਾਂ, ਪਤਾ ਨਹੀਂ ਹੋਏਗੀ ਪੂਰੀ ਕਿ ਨਹੀਂ ਹੋਏਗੀ ਪੂਰੀ। ਹੁਣ ਜਿੱਦਾਂ ਭੈਣ ਜੀ ਨੇ ਕਿਹਾ ਕਿ ਅੱਠ ਤੋਂ ਦਸ ਸਾਲ, ਇਹ ਸਮਾਂ ਘੱਟ ਨਹੀਂ ਹੁੰਦਾ ਸੰਗਤ ਜੀ, ਬਹੁਤ ਵੱਡਾ ਸਮਾਂ ਹੈ ਦਸ ਸਾਲ। ਕਹਿਣਾ ਬਹੁਤ ਆਸਾਨ ਹੈ ਦਸ ਸਾਲ, ਪਰ ਉਸ ਜੀ ਨੂੰ ਪੁੱਛ ਕੇ ਦੇਖੋ ਜਿਸ
ਜੀ।
ਦੋ ਹਜ਼ਾਰ ਤੇਰਾਂ ਵਿੱਚ ਮੇਰੀ ਬੇਟੀ ਗਈ ਸੀ ਲੰਡਨ ਪੜਨ ਵਾਸਤੇ, ਦੋ ਹਜ਼ਾਰ ਤੇਰਾਂ ਚ, ਤੇ ਬਸ ਉਹ ਗਈ
ਨੇ ਇਹ ਹੂੰ
ਤੋਂ ਪਹਿਲਾਂ
ਉੱਥੇ ਲੰਡਨ ਤੇ ਮੈਨੂੰ ਇਹ ਪ੍ਰੋਬਲਮ ਸ਼ੁਰੂ ਹੋ ਗਈ ਸੀ। ਦਸ ਸਾਲ ਹੋ ਗਏ ਪੂਰੇ ਦੋ ਹਜ਼ਾਰ ਤੇਈ।
ਹੂੰ
ਮੇਰੀ ਬੇਟੀ ਨਾਲ ਪੜ੍ਹਦੀ ਸੀ ਇਹ, ਇਹਨਾਂ ਦੀ ਬੇਟੀ
ਹਾਂਜੀ ਹਾਂ
ਤੇ ਦਸ ਸਾਲ ਦਾ ਸਮਾਂ ਜਿਹੜਾ ਹੈ ਉਸ ਜੀ ਨੂੰ ਹੀ ਪੁੱਛਿਆ ਜਾ ਸਕਦਾ ਹੈ, ਉਹੀ ਜੀ ਜਾਣਦਾ ਹੈ, ਜਿਸ ਨੇ ਦਸ ਸਾਲ ਹੰਡਾਏ ਹੋਣ।
ਇਕੱਠੇ ਪੜ੍ਹਦੇ।
ਸਾਨੂੰ ਕਿਤੇ ਦੋ ਦਿਨ ਨੀਂਦ ਨਾ ਆਵੇ ਨਾ ਤੇ ਸਾਡੀ ਹਾਲਤ ਕੀ ਹੁੰਦੀ ਹੈ, ਕਦੀ ਕਦੀ ਅਸੀਂ ਸਮਝ ਸਕਨੇ ਹਾਂ ਕਿ ਮੰਨ ਲਓ ਅਸੀਂ ਕੋਈ ਰਾਤ ਦਾ ਫੰਕਸ਼ਨ ਅਟੈਂਡ ਕੀਤਾ, ਅਗਲੇ ਦਿਨ ਫਿਰ ਸਾਰੇ ਦਿਨ ਜਾਗਦੇ ਰਹੇ, ਅਗਲੇ ਰਾਤ ਫਿਰ ਕਿਤੇ ਕੋਈ ਬਣ ਗਿਆ ਐਸਾ ਸਬਬ ਤੇ ਸ- ਅਸੀਂ ਪਾਗਲ ਹੋ ਜਾਂਦੇ ਹਾਂ, ਸਾਡਾ ਸਿਰ ਫਟਣ ਲੱਗਦਾ।
ਹਾਂਜੀ ਹਾਂਜੀ
ਤੇ ਜਿਸ ਜੀ ਨੇ ਦਸ ਸਾਲ ਨਿਭਾਏ ਹੋਣ ਇਸ ਤਰ੍ਹਾਂ, ਉਸ ਤੋਂ ਪੁੱਛ ਸਕਦੇ ਉਹ ਕੀ ਕਰਦਾ ਹੋਵੇਗਾ, ਉਹ ਕੀ ਸੋਚਦਾ ਹੋਵੇਗਾ।
ਹਾਂ ਤੇ ਦਿਨੇ ਵੀ ਨਹੀਂ ਆਂਦੀ ਨੀਂਦ, ਉਹੀ ਸਵੇਰੇ ਚਾਰ ਚਾਰ ਪੰਜ ਵਜੇ ਆਂਦੀ ਹੈ, ਉਹੀ ਦੋ ਢਾਈ ਘੰਟੇ।
ਔਰ ਇਹ ਇਹ ਮਾਲਕ ਦੀ ਵਡਿਆਈ, ਗੁਰੂ ਸਾਹਿਬ ਦੀ ਵਡਿਆਈ ਹੈ ਕਿ ਗੁਰੂ ਸਾਹਿਬ ਨੇ ਇਹ ਕਿਰਪਾ ਕੀਤੀ ਹੈ। ਇਹ ਗੱਲਬਾਤ ਸਾਂਝੀ ਕਰਨ ਦਾ ਮਕਸਦ ਹੀ ਇਹ ਹੈ ਕਿ ਇਹ ਅਸੀਂ ਡੋਲੀਏ ਨਾ।
ਹਾਂਜੀ
ਤੇ ਦੂਸਰੀ ਗੱਲ ਭੈਣ ਜੀ ਕਹਿੰਦੇ ਵੀ ਬਾਣੀ ਤਾਂ ਮੈਂ ਪਹਿਲੇ ਵੀ ਪੜ੍ਹਦੀ ਸੀ, ਅਰਦਾਸਾਂ ਵੀ ਕਰਦੀ ਸੀ, ਪਰ ਗੱਲ ਕਦੋਂ ਬਣੀ ਹੈ? ਜਦੋਂ ਵਿਚਾਰ ਚੱਲੀ ਹੈ,
ਵਿਚਾਰ ਨਾਲ। ਹਾਂਜੀ
ਜੀ ਜੀ।
ਜਦੋਂ ਬਾਣੀ ਨੂੰ ਸਮਝ ਕੇ ਸੁਣਨਾ ਸ਼ੁਰੂ ਕੀਤਾ ਹੈ, ਜਦੋਂ ਬਾਣੀ ਦੇ ਅੱਖਰ ਵਿਚਾਰਿਆ ਹੈ,
ਹਾਂਜੀ ਬਿਲਕੁਲ।
ਇਹ ਗੱਲ ਤਾਂ ਬਣੀ ਹੈ। ਇਹ ਅੱਜ ਵੀ ਗੱਲ ਆਈ ਸੀ, ਇਹ ਅੱਜ ਦੇ ਵੀ ਪਦੇ ਅੰਦਰ ਇਹ ਗੱਲ ਆਈ ਹੈ ਜਿਹੜੇ ਅੱਜ ਅਸੀਂ ਪੜ੍ਹਿਆ ਕਿ ਇਹ ਜਦੋਂ ਵਿਚਾਰਾਂਗੇ, ਸ਼ਬਦ ਦੀ ਵਿਚਾਰ ਕਰਾਂਗੇ ਤਾਂ ਗੱਲ ਬਣਦੀ ਹੈ।
ਸੋ ਮਾਲਕ ਦਾ ਇਹ ਤਰਸ ਹੋਇਆ ਹੈ।
ਹਾਂਜੀ।
ਤੋ ਸਤਿਗੁਰਾਂ ਦਾ ਸ਼ੁਕਰਾਨਾ ਜੀ, ਸ਼ੁਕਰਾਨਾ ਜੀ, ਸ਼ੁਕਰਾਨਾ ਹਮੇਸ਼ਾ ਸਤਿਗੁਰਾਂ ਦਾ ਕਰਨਾ ਹੈ।
ਸ਼ੁਕਰਾਨਾ ਹੈ ਬਾਬਾ ਜੀ ਦਾ। ਹਾਂਜੀ ਹਾਂਜੀ।
ਔਰ ਇਹ ਸੰਗਤ ਜੀ, ਇਹ ਇਹਦੇ ਵਾਸਤੇ ਸੁਸ਼ਮਾ ਭੈਣ ਜੀ, ਤੁਸੀਂ ਗੁਰੂ ਸਾਹਿਬ ਵਾਸਤੇ ਸ਼ੁਕਰਾਨੇ ਵਾਸਤੇ ਜੈਕਾਰਾ ਤੁਸੀਂ ਲਾਓ ਜੀ।
ਬੋਲੇ ਸੋ ਨਿਹਾਲ।
ਜੀ ਸੰਗਤ ਜੀ, ਪੰਜ ਜੈਕਾਰੇ ਚਾਰ ਹੋਰ ਲਾਓ ਜੀ। ਇਹ ਸਤਿਗੁਰਾਂ ਦੀ ਵਡਿਆਈ ਹੈ, ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵਡਿਆਈ, ਸ਼ਬਦ ਗੁਰੂ ਦੀ ਵਡਿਆਈ ਹੈ ਤੇ ਗੁਰੂ ਸਾਹਿਬ ਵਾਸਤੇ ਜਿਤਨੇ ਸ਼ੁਕਰਾਨੇ ਕੀਤੇ ਜਾਣ ਉਤਨੇ ਘੱਟ ਨੇ।
ਚਾਰ ਹੋਰ ਲਾਓ। ਜੀ।
ਸੋ ਆਪ ਜੀ ਕਿਰਪਾ ਕਰੋ ਸਾਰੇ।
ਵਾਰੀ ਵਾਰੀ ਲਗਾਓ ਸਾਰੇ।
ਬੋਲੇ।